ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਚੋਰ ਨੂੰ ਅੰਨਾ ਕਿਉਂ ਕੀਤਾ? ਸੋ ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਸੋ ਗੁਰਮੁਖਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਇਆ ਹੈ, ਸੋ ਆਓ ਸਰਵਣ ਕਰਦੇ ਹਾਂ ਜੀ।
ਸੰਗਤ ਜੀ, ਲਾਹੌਰ ਸ਼ਹਿਰ ਦਾ ਰਹਿਣ ਵਾਲਾ ਮੂਲਾ ਕੀੜ ਇੱਕ ਚੰਗਾ ਅਮੀਰ ਸ਼ਾਹੂਕਾਰ ਤੇ ਵਪਾਰੀ ਸੀ, ਪਰ ਉਹਨੂੰ ਇੱਕ ਮਾੜੀ ਆਦਤ ਪੈ ਗਈ ਸੀ, ਉਹ ਸੀ ਜੂਏ ਦੀ, ਜਿਹਦੇ ਕਰਕੇ ਉਹ ਸਾਰਾ ਕੁਝ ਲੁਟਾ ਰਿਹਾ ਸੀ ਆਪਣਾ। ਜੋ ਉਹਨੇ ਪੈਸਾ ਜੋੜਿਆ ਸੀ, ਉਹਨੂੰ ਇਹ ਸੀ ਕਿ ਮੈਂ ਦੁੱਗਣਾ ਕਰ ਲੂੰਗਾ ਜੂਆ ਖੇਡ ਕੇ। ਪਰ ਗੁਰਮੁਖੋ, ਜੂਆ ਖੇਡ ਕੇ ਅੱਜ ਤੱਕ ਕੋਈ ਅਮੀਰ ਨਹੀਂ ਹੋਇਆ। ਦੀਵਾਲੀ ਦਾ ਦਿਨ ਆਇਆ। ਜਦੋਂ ਦੀਵਾਲੀ ਦਾ ਦਿਨ ਆਇਆ, ਲੋਕਾਂ ਵਿੱਚ ਇੱਕ ਗੱਲ ਅਫਵਾਹ ਉੱਡੀ ਹੋਈ ਸੀ ਕਿ ਜਿਹੜਾ ਇਸ ਦਿਨ ਜੂਆ ਨਾ ਖੇਡੇ, ਉਹ ਤਾਂ ਭਾਈ ਅਗਲੇ ਜਨਮ 'ਚ ਖੋਤਾ ਬਣਦਾ। ਸੋ ਮੂਲਾ ਵੀ ਦੀਵਾਲੀ ਦੇ ਚਾਅ ਵਿੱਚ ਦਾਰੂ ਪੀ ਕੇ, ਜੂਆ ਖੇਡ ਕੇ ਹਾਰ ਗਿਆ ਤੇ ਚੰਗਾ ਨੁਕਸਾਨ ਕਰਕੇ ਘਰੇ ਆ ਗਿਆ। ਉਹਦੀ ਪਤਨੀ ਜਿਹੜੀ ਸੀ ਵਿਚਾਰੀ ਬਹੁਤ ਦੁਖੀ ਸੀ, ਆਪਦੀ ਕਿਸਮਤ ਨੂੰ ਕੋਸਦੀ ਰਹਿੰਦੀ ਸੀ। ਕਹਿੰਦੀ ਸੀ, ਮੇਰੇ ਮਾਂ ਪਿਓ ਦਾ ਕਸੂਰ ਆ, ਮੈਨੂੰ ਇੱਕ ਜੁਆਰੀ ਦੇ ਦਾਰੂ ਪੀਣ ਵਾਲੇ ਦੇ ਲੜ ਲਾਇਆ, ਮੇਰੀ ਤਾਂ ਜ਼ਿੰਦਗੀ ਤਬਾਹ ਹੋ ਗਈ ਆ, ਮੇਰੀ ਸੁੱਖਾਂ ਵਾਲੀ ਜ਼ਿੰਦਗੀ ਨੂੰ ਖੋਹ ਲਿਆ। ਮੈਂ ਤਾਂ ਪੇਕੇ ਘਰ ਵਿੱਚ ਚੰਗੀ ਸਾਂ, ਰੱਬ ਨੇ ਵੀ ਮੇਰੇ ਨਾਲ ਧਰੋਹ ਕਮਾਇਆ। ਉਹ ਰੱਬ ਨੂੰ ਉਲਾਂਭੇ ਦਿੰਦੀ ਆ, ਕਹਿੰਦੀ ਆ, ਮੇਰੇ ਲੇਖ ਇਹ ਚੰਦਰੇ ਜਵਾਰੀ ਨਾਲ ਲਿਖ ਦਿੱਤੇ ਆ, ਕਿਉਂਕਿ ਮੈਂ ਸੁਣਿਆ ਲਿਖਿਆ ਹੀ ਸਭ ਕੁਝ ਵਰਤਦਾ। ਇਸ ਤਰ੍ਹਾਂ ਮੂਲੇ ਦੀਆਂ ਹਰਕਤਾਂ ਤੋਂ ਤੰਗ ਆਈ ਧਾਹਾਂ ਮਾਰ-ਮਾਰ ਕੇ ਉਹ ਰੋਂਦੀ ਆ। ਹੁਣ ਜਦੋਂ ਉੱਚੀ ਉੱਚੀ ਰੋ ਰਹੀ ਆ ਧਾਹਾਂ ਮਾਰ-ਮਾਰ ਕੇ, ਉਹਦੀ ਆਵਾਜ਼ ਦੂਰ ਦੂਰ ਤੱਕ ਜਾ ਰਹੀ ਆ ਤੇ ਉਹਦੇ ਗਵਾਂਢ ਤੱਕ ਜਦੋਂ ਆਵਾਜ਼ ਪਹੁੰਚੀ ਆ, ਉੱਥੋਂ ਦੇ ਲੋਕਾਂ ਨੂੰ ਗਵਾਂਢ 'ਚ ਪਤਾ ਲੱਗ ਗਿਆ ਕਿ ਉਹ ਰੋ ਰਹੀ ਆ। ਅਚਾਨਕ ਇਹਨਾਂ ਦੇ ਘਰ ਦਾ ਦਰਵਾਜ਼ਾ ਖੜਕਿਆ। ਜਦੋਂ ਦਰਵਾਜ਼ਾ ਖੋਲ੍ਹਿਆ ਤੇ ਇੱਕ ਮਾਈ ਸੀ। ਉਹ ਮਾਈ ਬੜੀ ਸਿਆਣੀ ਸੀ, ਸਮਝਦਾਰ ਸੀ। ਉਹਨੇ ਸਮਝਾਉਣਾ ਕੀਤਾ, ਪੁੱਤਰੀ, ਜੋ ਹੋਣਾ ਸੀ ਹੋ ਗਿਆ, ਹੁਣ ਤੂੰ ਆਪਣੇ ਮਾਂ-ਬਾਪ, ਰੱਬ ਤੇ ਆਪਣੇ ਪਤੀ ਨੂੰ ਦੋਸ਼ ਨਾ ਦੇ, ਕਿਉਂਕਿ ਜਦੋਂ ਸੱਪ ਲੰਘ ਜਾਵੇ ਤਾਂ ਲੀਕ ਨੂੰ ਕੁੱਟਣ ਦਾ ਕੋਈ ਲਾਭ ਨਹੀਂ ਹੁੰਦਾ। ਜੋ ਹੋਣਾ ਸੀ ਹੋ ਗਿਆ, ਹੁਣ ਅੱਗੋਂ ਤੋਂ ਸੋਚ ਸਮਝ ਕੇ ਪੈਰ ਧਰ, ਮੇਰੀ ਗੱਲ ਮੰਨ, ਮੇਰਾ ਇੱਕ ਬਚਨ ਮੰਨ ਲਾ, ਤੇਰੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ, ਤੈਨੂੰ ਸੁੱਖ ਮਿਲ ਜਾਵੇਗਾ। ਉਹ ਮਾਈ ਜਦੋਂ ਇਸ ਤਰ੍ਹਾਂ ਆਖਦੀ ਆ, ਇਹਨੇ ਫਿਰ ਆਪਦੇ ਹੰਝੂ ਪੂੰਝੇ ਆ ਤੇ ਕਹਿਣ ਲੱਗੀ, ਕਿਹੜੀ ਗੱਲ ਮੈਂ ਮੰਨਾਂ, ਜੋ ਕਹੋਗੇ ਮੈਂ ਕਰਨ ਨੂੰ ਰਾਜੀ ਹਾਂ, ਪਰ ਮੈਂ ਠੀਕ ਹੋ ਜਾਂ, ਇਹ ਮੇਰਾ ਪਤੀ ਠੀਕ ਹੋ ਜੇ, ਅਸੀਂ ਸਹਿਜ ਅਵਸਥਾ ਵਿੱਚ ਆ ਜਾਈਏ, ਕਿਰਪਾ ਕਰੋ ਸਾਡੇ ਤੇ। ਕਹਿਣ ਲੱਗੀ, ਤੂੰ ਆਪਦੇ ਪਤੀ ਨੂੰ ਮਨਾ, ਮੇਰੇ ਨਾਲ ਕਰਤਾਰਪੁਰ ਸਾਹਿਬ ਚੱਲੋ, ਉੱਥੇ ਇੱਕ ਵੈਦ ਆ, ਉਹ ਪੁੱਛਦੀ ਆ, ਕਿਹੜੇ ਵੈਦ ਨੇ? ਕਹਿੰਦੇ ਵੈਦ ਆ ਜਿਹੜੇ ਦੁਖੀਆਂ ਦੇ ਦਰਦ ਦੂਰ ਕਰਦੇ ਆ, ਤੇਰਾ ਪਤੀ ਉੱਥੇ ਜਾਵੇਗਾ, ਜ਼ਰੂਰ ਸਹੀ ਹੋ ਜਾਵੇਗਾ। ਸੋ ਅਗਲੇ ਦਿਨ ਬੜੀ ਉਮੀਦ ਜਿਵੇਂ ਕਿਸੇ ਬੰਦੇ ਨੂੰ ਜਾਗਦੀ ਹੈ ਜੀ, ਉਹ ਤਿੰਨੇ ਜਣੇ ਜਿਵੇਂ ਕਿਵੇਂ ਉਹ ਆਪਦੇ ਪਤੀ ਨੂੰ ਤਿਆਰ ਕਰਦੀ ਆ ਤੇ ਕਰਤਾਰਪੁਰ ਸਾਹਿਬ ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਕੋਲ ਆ ਜਾਂਦੇ ਆ। ਦੀਵਾਨ ਸਜਿਆ ਹੋਇਆ ਹੈ ਜੀ, ਸੰਗਤਾਂ ਸਜ ਰਹੀਆਂ ਨੇ। ਮੂਲੇ ਦੇ ਬੈਠਦਿਆਂ ਮਹਾਰਾਜ ਨੇ ਉੱਥੇ ਇੱਕ ਸ਼ਬਦ ਉਚਾਰਿਆ ਹੈ ਜੋ ਚੋਰੀ, ਯਾਰੀ ਤੇ ਜੁਆਰੀਆਂ ਨਾਲ ਸੰਬੰਧ ਰੱਖਦਾ ਹੈ। ਚੋਰ ਯਾਰ ਜੁਆਰ ਪੀੜੈ ਘਾਣੀਐ, ਨਿੰਦਕ ਲਾ ਇਤਬਾਰ ਮਿਲੈ ਹੜਬਾਣੀਐ। ਇਹ ਜਦੋਂ ਸ਼ਬਦ ਉਹਨੇ ਸੁਣਿਆ ਨਾ, ਤੇ ਮੂਲੇ ਦੇ ਕਾਲਜੇ ਨੂੰ ਖਿੱਚ ਪਈ ਆ, ਜਿਵੇਂ ਉਹਦੇ ਪਾਪ ਕੰਬੇ ਹੋਣ, ਤੇ ਉਹਨੂੰ ਪਤਾ ਲੱਗਾ ਕਿ ਮੈਂ ਅੱਜ ਤੱਕ ਇੰਨਾ ਅਮੋਲਕ ਜੀਵਨ ਅਜਾਈਂ ਗਵਾ ਲਿਆ, ਇੰਨੇ ਕੀਮਤੀ ਸਵਾਸ ਦੇਖੋ ਜਿਹੜੇ ਕਿ ਸਾਨੂੰ ਮਿਲਦੇ ਆ ਰੱਬ ਵੱਲੋਂ ਗਿਣੇ ਹੋਏ ਮਿਲਦੇ ਆ, ਤੇ ਉਹ ਮੈਂ ਐਵੇਂ ਅਜਾਈਂ ਗਵਾ ਛੱਡੇ ਆ। ਪਾਪ ਉਹਦੇ ਕੰਬੇ ਆ, ਮਹਾਰਾਜ ਦੇ ਚਰਨਾਂ ਤੇ ਢਹਿ ਪਿਆ ਤੇ ਬੇਨਤੀਆਂ ਕਰਨ ਲੱਗਾ, ਮਹਾਰਾਜ ਬਖਸ਼ ਲੋ ਜੀ। ਗੁਰੂ ਸਾਹਿਬ ਜੀ ਨੇ ਉਪਦੇਸ਼ ਦਿੱਤਾ, ਨਾਮ ਦੇ ਰੰਗ ਵਿੱਚ ਦੋਹਾਂ ਜੀਆਂ ਨੂੰ ਰੰਗ ਦਿੱਤਾ ਜੀ। ਹੁਣ ਦੋਵੇਂ ਜੀ ਮਹਾਰਾਜ ਦੇ ਬਚਨ ਕਮਾਉਂਦੇ ਆ, ਜੋ ਗੁਰੂ ਸਾਹਿਬ ਜੀ ਨੇ ਆਖਿਆ ਸੀ ਉਸੇ ਤਰ੍ਹਾਂ ਕਰਦੇ ਆ। ਅੰਮ੍ਰਿਤ ਵੇਲਾ ਮਹਾਰਾਜ ਨੇ ਆਖਿਆ ਸੀ ਸੰਭਾਲੋ, ਉੱਠਦੇ ਆ, ਨਾਮ ਜਪਦੇ ਆ, ਬਾਣੀ ਪੜ੍ਹਦੇ ਆ, ਸਾਰਾ ਦਿਨ ਕੰਮ ਕਰਦੇ ਕਰਦੇ ਗੁਰੂ ਗੁਰੂ ਕਰਦੇ ਰਹਿੰਦੇ ਆ। ਆਏ ਗਏ ਸਾਧੂ ਸੰਤਾਂ ਦੀ, ਮਹਿਮਾਨਾਂ ਦੀ, ਲੋੜਵੰਦਾਂ ਦੀ ਲੋੜਾਂ ਦੀ ਪੂਰਤੀ ਕਰਦੇ ਆ। ਇਵੇਂ ਜੀਵਨ ਉਹਨਾਂ ਦਾ ਸੁਖੀ ਹੋ ਗਿਆ। ਇੱਕ ਦਿਨ ਕੀ ਹੋਇਆ? ਹੋਇਆ ਇੰਜ, ਇੱਕ ਚੋਰ ਸਿੱਖੀ ਭੇਸ ਵਿੱਚ ਆਇਆ ਤੇ ਕਹਿਣ ਲੱਗਾ, ਮੈਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿੱਖ ਹਾਂ, ਮੈਂ ਰਾਤ ਕੱਟਣੀ ਆ, ਮੈਨੂੰ ਇੱਥੇ ਰਾਤ ਰੁਕਣ ਨੂੰ ਸਹਾਰਾ ਮਿਲ ਜੇ ਤੇ ਚੰਗੀ ਗੱਲ ਹੋਵੇਗੀ। ਹੁਣ ਭਾਈ ਮੂਲਾ ਕੀੜ ਜੋ ਬਿਲਕੁਲ ਜੀਵਨ ਉਹਦਾ ਬਦਲ ਚੁੱਕਾ ਹੈ, ਉਹਨੇ ਸਤਿਕਾਰ ਨਾਲ ਆਪਣੇ ਘਰ ਬੁਲਾਇਆ, ਆਓ ਭਗਤ ਕੀਤੀ ਆ। ਤੇ ਜਦੋਂ ਰਾਤ ਨੂੰ ਸਾਰੇ ਪਰਿਵਾਰ ਦੇ ਮੈਂਬਰ ਸੌਂ ਗਏ ਆ, ਉਹ ਚੋਰ ਨੇ ਹਨੇਰੇ ਵਿੱਚ ਭਾਈ ਮੂਲਾ ਜੀ ਦੀ ਪਤਨੀ ਦੇ ਗਹਿਣਿਆਂ ਵਾਲਾ ਡੱਬਾ ਚੁੱਕ ਲਿਆ। ਹੁਣ ਡੱਬਾ ਤਾਂ ਚੁੱਕ ਲਿਆ ਗਹਿਣਿਆਂ ਵਾਲਾ ਤੇ ਹੁਣ ਦੌੜਨ ਲੱਗਾ, ਪਰ ਦਰਵਾਜ਼ੇ ਨੂੰ ਕੁੰਡੀ ਲੱਗੀ ਹੋਈ ਸੀ। ਤਾਂ ਭਾਈ ਮੂਲੇ ਨੂੰ ਆਵਾਜ਼ ਮਾਰੀ ਆ, ਕਹਿਣ ਲੱਗਾ, ਭਾਈ ਜੀ ਮੈਂ ਜਾਣਾ, ਦਰਵਾਜ਼ਾ ਖੋਲ੍ਹ ਦਿਓ। ਭਾਈ ਮੂਲਾ ਜੀ ਨੇ ਹੱਥ ਜੋੜੇ ਆ, ਕਹਿਣ ਲੱਗੇ, ਰਾਤ ਆ ਜੀ, ਇੱਥੇ ਆਰਾਮ ਕਰ ਲਓ, ਸਵੇਰੇ ਜਲ ਪਾਣੀ ਛਕ ਕੇ ਅੱਗੇ ਵਿਦਾ ਹੋ ਜਾਣਾ। ਪਰ ਚੋਰ ਤਰਲੇ ਕਰੇ ਕਿ ਨਹੀਂ, ਮੈਨੂੰ ਜ਼ਰੂਰੀ ਕੰਮ ਆ, ਮੈਨੂੰ ਜਾਣ ਦਿਓ।
ਅੰਤ ਨੂੰ ਗੁਰੂ ਦਾ ਵਾਸਤਾ ਦਿੱਤਾ ਵੀ ਤੈਨੂੰ ਤੇਰੇ ਗੁਰੂ ਦਾ ਵਾਸਤਾ, ਕੁੰਡੀ ਖੋਲ੍ਹ ਦੇ। ਭਾਈ ਸਾਹਿਬ ਜੀ ਨੇ ਕੁੰਡੀ ਖੋਲ੍ਹਤੀ ਤੇ ਜਦੋਂ ਚੋਰ ਕਾਹਲੀ ਨਾਲ ਬਾਹਰ ਜਾਣ ਲੱਗਾ ਨਾ, ਤੇ ਜਦੋਂ ਬੰਦਾ ਹਰਫ ਲਿਆ ਹੋਵੇ, ਘਾਬਰਿਆ ਹੋਵੇ, ਤਾਂ ਗਲਤੀ ਕਰਦਾ ਕੋਈ ਨਾ ਕੋਈ। ਆਪਾਂ ਕਹਿੰਦੇ ਨਾ ਚੋਰ ਕੋਈ ਨਾ ਕੋਈ ਨਿਸ਼ਾਨ ਛੱਡ ਦਿੰਦਾ, ਤੇ ਕੱਛ ਦੇ ਵਿੱਚ ਲੁਕੋਇਆ ਡੱਬਾ ਥੱਲੇ ਡਿੱਗ ਪਿਆ। ਭਾਈ ਮੂਲਾ ਜੀ ਨੇ ਉਹ ਡੱਬਾ ਚੁੱਕ ਕੇ ਚੋਰ ਨੂੰ ਪਕੜਾ ਦਿੱਤਾ, ਕਹਿੰਦੇ ਆਪਦਾ ਡੱਬਾ ਸੰਭਾਲ ਲਓ ਜੀ। ਚੋਰ ਡੱਬਾ ਫੜ ਕੇ ਕਾਹਲੀ ਕਾਹਲੀ ਬਾਹਰ ਨਿਕਲਿਆ। ਜਦੋਂ ਸਵੇਰ ਹੋਈ ਆ, ਪਤਾ ਲੱਗਿਆ ਕਿ ਉਹ ਰਾਹੀ ਸਿੱਖ ਨਹੀਂ ਸੀ, ਉਹ ਤਾਂ ਚੋਰ ਸੀ ਜਿਹੜਾ ਸਾਰੇ ਗਹਿਣੇ ਚੋਰੀ ਕਰਕੇ ਲੈ ਗਿਆ। ਦੋਹਾਂ ਜੀਆਂ ਨੇ ਸਲਾਹ ਕੀਤੀ ਹੈ ਕਿ ਅਸੀਂ ਰੌਲਾ ਪਾਇਆ ਤੇ ਲੋਕਾਂ ਨੇ ਕਹਿਣਾ ਕਿ ਗੁਰੂ ਦਾ ਸਿੱਖ ਚੋਰੀ ਕਰਨ ਆਇਆ ਸੀ, ਭਾਵੇਂ ਉਹ ਚੋਰ ਸੀ, ਭੇਖ ਉਹਨੇ ਸਿੱਖ ਵਾਲਾ ਬਣਾਇਆ ਸੀ, ਸਿੱਖਾਂ ਦਾ ਨਾਂ ਬਦਨਾਮ ਹੋ ਜਾਊਗਾ। ਦੇਖੋ ਕਿੱਡੀ ਸੋਚ ਦੇ ਮਾਲਕ ਸੀਗੇ ਉਹ। ਤੇ ਅੱਜ ਆਪਾਂ ਇੱਕ ਮਿੰਟ ਲਾਉਂਦੇ ਹਾਂ ਕਿਸੇ ਸਿੱਖ ਨੂੰ ਬਦਨਾਮ ਕਰਨ ਲੱਗੇ। ਸੋ ਕਿਸੇ ਚੋਰ ਕਰਕੇ, ਬੇਈਮਾਨ ਕਰਕੇ ਗੁਰੂ ਦੇ ਸਿੱਖ ਦੀ ਬਦਨਾਮੀ ਕਿਉਂ ਹੋਵੇ, ਇਹ ਸੋਚ ਕੇ ਦੋਵੇਂ ਜੀ ਚੁੱਪ ਕਰ ਗਏ ਆ ਜੀ, ਕਿਸੇ ਕੋਲ ਵੀ ਗੱਲ ਨਾ ਕੀਤੀ ਆ। ਤੇ ਦੂਜੇ ਪਾਸੇ ਉਹ ਚੋਰ ਦਾ ਹਾਲ ਸੁਣੋ ਜੀ, ਕੀ ਹੋਇਆ, ਕਲਾ ਕਿਵੇਂ ਵਰਤੀ ਆ। ਚੋਰ ਅਜੇ ਦਸ ਕਦਮ ਹੀ ਗਿਆ ਸੀ ਕਿ ਉਹਦੀਆਂ ਅੱਖਾਂ ਬੰਦ ਹੋ ਗਈਆਂ, ਸਾਰੇ ਪਾਸੇ ਹਨੇਰਾ ਹੀ ਹਨੇਰਾ ਨਜ਼ਰ ਆਉਣ ਲੱਗ ਪਿਆ, ਠੇਡਾ ਖਾ ਕੇ ਡਿੱਗ ਪਿਆ। ਹੁਣ ਉਹਦੀ ਆਤਮਾ ਨੇ ਲਾਹਨਤ ਪਾਈ ਆ ਕਿ ਮੂਰਖਾ, ਤੂੰ ਕਿਹਨੂੰ ਧੋਖਾ ਦੇ ਰਿਹਾ? ਜਿਨ੍ਹਾਂ ਨੇ ਤੇਰੀ ਇੰਨੀ ਸੇਵਾ ਕੀਤੀ, ਜਿਨ੍ਹਾਂ ਨੇ ਤੇਰੇ ਤੇ ਇੰਨਾ ਵਿਸ਼ਵਾਸ ਕੀਤਾ, ਤੇ ਉਹ ਸਿੱਖ ਨੂੰ ਤੂੰ ਧੋਖਾ ਦੇ ਕੇ ਜਾ ਰਿਹਾ। ਤਨ ਤੇ ਵੀ ਕਸ਼ਟ ਉਠਾਵੇਂਗਾ, ਨਰਕਾਂ ਦਾ ਵੀ ਭਾਗੀ ਨਾ ਬਣ, ਚੋਰੀ ਕਰਨਾ ਮਹਾ ਪਾਪ ਆ, ਚੋਰ ਕੀ ਹਾਮਾ ਭਰੇ ਨਾ ਕੋਏ। ਹੁਣ ਦੇਖੋ, ਕੋਈ ਵੀ ਬੰਦਾ ਜਦੋਂ ਸੰਗਤ ਜੀ ਪਾਪ ਕਰਦਾ, ਅੰਦਰੋਂ ਇੱਕ ਵਾਰੀ ਤਾਂ ਆਵਾਜ਼ ਆਉਂਦੀ ਆ, ਭਾਈ ਨਾ ਕਰ। ਉਹਦੀ ਰੂਹ ਦੀ ਆਵਾਜ਼ ਹੁੰਦੀ ਹੈ, ਜੇ ਕੋਈ ਸੁਣ ਲੇ ਤਾਂ ਰੁਕ ਜਾਂਦਾ, ਤੇ ਜੇ ਮਨ ਪਿੱਛੇ ਲੱਗ ਜਾਵੇ ਫਿਰ ਉਹ ਵਿਕਾਰੀ ਪਾਪੀ ਬਣ ਜਾਂਦਾ, ਬੇਵਿਚਾਰੀ ਬਣ ਜਾਂਦਾ। ਚੋਰ ਦੀ ਆਤਮਾ ਨੂੰ ਗਿਆਨ ਹੋ ਗਿਆ, ਚੋਰ ਦੇ ਮਨ ਵਿੱਚ ਬਹੁਤ ਪਛਤਾਵਾ ਆ ਰਿਹਾ, ਉਹਦਾ ਅੰਦਰ ਹੀ ਅੰਦਰ ਉਹਦੇ ਕੀਤੇ ਪਾਪ ਨੂੰ ਲਾਹਨਤਾਂ ਪਾ ਰਿਹਾ ਸੀ, ਵੱਢ ਵੱਢ ਖਾਂਦਾ, ਇਹ ਕੀ ਕਰ ਆਇਆ, ਇੰਨੇ ਭਲੇ ਲੋਕਾਂ ਦੇ ਘਰ ਚੋਰੀ ਕਰਕੇ ਕਿੱਥੇ ਲੇਖਾ ਦੇਵੇਂਗਾ। ਤੇ ਜਿਸ ਤਰ੍ਹਾਂ ਸੰਗਤ ਜੀ ਬਾਣੀ ਦਾ ਵੀ ਬਚਨ ਹੈ, ਪਾਪ ਕਮਾਵਦਿਆਂ ਤੇਰਾ ਕੋਇ ਨਾ ਬੇਲੀ ਰਾਮ। ਮਹਾਰਾਜ ਦੀ ਬਾਣੀ ਸਮਝਾ ਰਹੀ ਆ ਕਿ ਇਹ ਪਾਪ ਕਮਾਉਣ ਵਾਲੇ, ਤੇਰਾ ਕਿਸੇ ਨੇ ਵੀ ਸਾਥੀ ਨਹੀਂ ਬਣਨਾ। ਜਦੋਂ ਦਰਗਾਹ ਦੇ ਵਿੱਚ ਲੇਖਾ ਹੋਵੇਗਾ, ਕੋਇ ਨਾ ਬੇਲੀ ਹੋਏ ਤੇਰਾ ਸਦਾ ਪਛੋਤਾਵੇ।
ਤੇਰਾ ਕਿਹਨੇ ਮਦਦਗਾਰ ਬਣਨਾ? ਤੂੰ ਤਾਂ ਹੱਥ ਮਲਦਾ ਰਹਿ ਜਾਏਗਾ, ਪਸ਼ਚਾਤਾਪ ਤੇਰੇ ਪੱਲੇ ਪੈਣੇ ਆ, ਬਾਅਦ ਵਿੱਚ ਪਛਤਾਉਣਾ ਹੀ ਪੈਣਾ। ਹੁਣ ਜਿਹੜਾ ਚੋਰ ਹੈ ਤੇ ਉਹਦੇ ਮਨ ਦੇ ਵਿੱਚ ਦਇਆ ਆ ਗਈ ਆ। ਸਾਰੀ ਰਾਤ ਇਸ ਤਰ੍ਹਾਂ ਸੋਚਦਾ ਰਿਹਾ ਤੇ ਅਗਲੇ ਦਿਨ ਸਵੇਰ ਹੁੰਦੇ ਸਾਰ ਹੀ ਭਾਈ ਮੂਲਾ ਕੀੜ ਜੀ ਦੇ ਘਰ ਦੁਬਾਰਾ ਆਇਆ, ਚਰਨਾਂ ਤੇ ਢਹਿ ਪਿਆ ਤੇ ਮਾਫੀ ਮੰਗੀ ਆ ਤੇ ਸਾਰੇ ਗਹਿਣੇ ਵਾਪਸ ਕੀਤੇ। ਕਹਿਣ ਲੱਗਾ, ਮੈਨੂੰ ਗਹਿਣੇ ਨਹੀਂ ਚਾਹੀਦੇ, ਮੈਨੂੰ ਉਹ ਦਿਲ ਚਾਹੀਦਾ ਜੋ ਤੁਹਾਡੇ ਕੋਲ ਆ, ਮੈਨੂੰ ਉਹ ਦਇਆ ਚਾਹੀਦੀ ਆ ਜੋ ਤੁਹਾਡੇ ਕੋਲ ਆ, ਮੈਨੂੰ ਉਹ ਸਬਰ ਚਾਹੀਦਾ ਜੋ ਤੁਹਾਡੇ ਕੋਲ ਆ। ਬੇਨਤੀ ਕੀਤੀ, ਮੇਰਾ ਵੀ ਉਧਾਰ ਕਰੋ। ਇਸ ਤਰ੍ਹਾਂ ਉਹ ਚੋਰ ਨੇ ਵੀ ਫਿਰ ਗੁਰੂ ਮਹਾਰਾਜ ਦੀ ਸੰਗਤ ਕੀਤੀ ਤੇ ਗੁਰਸਿੱਖ ਬਣ ਗਿਆ। ਇਹੋ ਜਿਹਾ ਜੀਵਨ ਸੀ ਸਾਡੇ ਸਿੱਖਾਂ ਦਾ। ਪਰ ਅੱਜ ਜੇ ਕੋਈ ਗੁਰਦੁਆਰਿਓਂ ਤੇ ਸਾਡੀਆਂ ਚੱਪਲਾਂ ਚੁੱਕ ਕੇ ਲੈ ਜਾਵੇ, ਅਸੀਂ ਸਾਰਾ ਗੁਰਦੁਆਰਾ ਸਿਰ ਤੇ ਚੁੱਕ ਲੈਂਦੇ ਹਾਂ। ਅੱਗੋਂ ਅਗਲੇ ਵੀ ਇਹ ਨਹੀਂ ਕਹਿੰਦੇ, ਚੱਲ ਕੋਈ ਨਾ, ਜੇ ਕੋਈ ਲੋੜਵੰਦ ਲੈ ਗਿਆ ਤਾਂ ਕੁਛ ਨਹੀਂ, ਰੱਬ ਤੈਨੂੰ ਹੋਰ ਦੇ ਦੂਗਾ। ਨਹੀਂ, ਉਹ ਵੀ ਕਹਿਣਗੇ ਤੂੰ ਫਿਕਰ ਨਾ ਕਰ, ਜਿਹੜਾ ਲੈ ਗਿਆ ਉਹਨੇ ਪਾਉਣ ਜੋਗਾ ਨਹੀਂ ਰਹਿਣਾ। ਦੱਸੋ, ਜਿਸ ਵਿਚਾਰੇ ਨੇ ਚੱਪਲਾਂ ਚੁੱਕ ਲਈਆਂ ਨੇ, ਕੀ ਉਹ ਚੱਪਲਾਂ ਹਜ਼ਾਰਾਂ ਦੀਆਂ ਵਿਕ ਜਾਣੀਆਂ ਹਨ? ਕੋਈ ਮਜਬੂਰੀ ਦਾ ਮਾਰਿਆ ਹੀ ਚੁੱਕਦਾ ਹੋਵੇਗਾ ਨਾ। ਤਾਂ ਉਸਨੇ ਤਾਂ ਚੋਰੀ ਕਰਕੇ ਪਾਪ ਕੀਤਾ ਹੀ ਆ, ਪਰ ਅਸੀਂ ਸਬਰ ਨਾ ਕਰਕੇ ਉਹਦੇ ਤੋਂ ਵੀ ਵੱਡਾ ਕਰ ਲਿਆ। ਦੇਖੋ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਚੋਰੀ ਕਰਨਾ ਕੋਈ ਚੰਗੀ ਗੱਲ ਤਾਂ ਨਹੀਂ, ਇਹ ਤਾਂ ਬਹੁਤ ਵੱਡਾ ਔਗਣ ਹੈ, ਕਿਸੇ ਦਾ ਪਰਾਇਆ ਧਨ ਲੁੱਟ ਲੈਣਾ। ਪਰ ਸੰਗਤ ਜੀ, ਮੈਂ ਇੱਥੇ ਜੋ ਦ੍ਰਿਸ਼ਟਾਂਤ ਆਪ ਜੀ ਨੂੰ ਦੇ ਰਿਹਾ, ਉਹ ਇਹ ਹੈ ਕਿ ਜੇ ਅਸੀਂ ਥੋੜ੍ਹਾ ਜਿਹਾ ਸਬਰ ਕਰ ਲਈਏ ਤਾਂ ਸਿੱਖਾਂ ਦੀ ਬਦਨਾਮੀ ਜਿਹੜੀ ਆ ਨਾ ਹੋਵੇ। ਜੇ ਆਪਾਂ ਸਿੱਖ ਸਿੱਖ ਨੂੰ ਨਾ ਮਾਰੇ ਤਾਂ ਸਿੱਖ ਕਦੇ ਨਾ ਹਾਰੇ। ਕਈ ਵਾਰੀ ਇੱਕ ਛੋਟੀ ਜਿਹੀ ਗੱਲ ਹੁੰਦੀ ਆ ਜਿਹਨੂੰ ਅਸੀਂ ਬਹੁਤ ਵੱਡੀ ਬਣਾ ਕੇ ਪੇਸ਼ ਕਰ ਦਿੰਦੇ ਹਾਂ, ਅਤੇ ਫਿਰ ਉਹ ਜਿਵੇਂ ਜੰਗਲ ਦੇ ਵਿੱਚ ਅੱਗ ਲੱਗਦੀ ਆ, ਦੂਰ ਦੂਰ ਤੱਕ ਫੈਲ ਜਾਂਦੀ ਬੜੀ ਛੇਤੀ, ਇਵੇਂ ਗੱਲ ਦੂਰ ਦੂਰ ਤੱਕ ਜਾਂਦੀ ਆ। ਹੁਣ ਜੇ ਕੋਈ ਮਿੱਤਰ ਬਣ ਕੇ, ਦੇਖੋ ਸਾਧ ਬਣ ਕੇ ਕਿਸੇ ਦੇ ਘਰੇ ਚੋਰੀ ਕਰੇ ਤਾਂ ਮਹਾਂਪਾਪ ਹੁੰਦਾ, ਅਤੇ ਜੇ ਕੋਈ ਇਸ ਤਰ੍ਹਾਂ ਕਰੇਗਾ ਤਾਂ ਉਹਨੂੰ ਕਰਮਾਂ ਦੀ ਸਜ਼ਾ ਤਾਂ ਮਿਲਣੀ ਹੈ। ਅਤੇ ਜਿਵੇਂ ਉਹ ਚੋਰ ਨੇ ਕੀਤਾ ਸੀ, ਫਿਰ ਉਹਨੂੰ ਦਿਖਣਾ ਵੀ ਬੰਦ ਹੋ ਗਿਆ, ਅਤੇ ਚੋਰ ਜਿਹੜਾ ਉਹਨੇ ਆਪਦੀ ਆਤਮਾ ਦੀ ਵੀ ਗੱਲ ਸੁਣੀ ਆ, ਫਿਰ ਵਾਪਸ ਵੀ ਆ ਗਿਆ। ਕਈ ਵਾਰੀ ਕੁਝ ਬੰਦੇ ਇਹੋ ਜਿਹੇ ਹੁੰਦੇ ਆ, ਗਲਤੀਆਂ ਕਰਦੇ ਆ, ਜਿਵੇਂ ਭਾਈ ਮੂਲਾ ਕੀੜ ਜੀ ਨੇ ਜੂਆ ਖੇਡਿਆ, ਫਿਰ ਉਹਨਾਂ ਦਾ ਜੀਵਨ ਇੰਨਾ ਸੋਹਣਾ ਬਣ ਜਾਂਦਾ ਬਾਅਦ ਵਿੱਚ ਕਿ ਉਹ ਗੁਰਮੁਖ ਬਣ ਜਾਂਦੇ ਆ। ਤਾਂ ਇਹ ਨਹੀਂ ਪਤਾ ਕਦੋਂ ਕਿਹਦੀ ਜ਼ਿੰਦਗੀ ਬਦਲ ਜੇ, ਕਿਹਤੇ ਸਤਿਗੁਰ ਦੀ ਕਿਰਪਾ ਹੋ ਜੇ, ਕਦੋਂ ਚੋਰ ਜਿਹੜਾ ਸਾਧ ਬਣ ਜੇ। ਇਸ ਕਰਕੇ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡੇ ਆਪਦੇ ਜੀਵਨ ਦੀ ਜਿਹੜੀ ਕਿਸ਼ਤੀ ਆ, ਬੇੜੀ ਆ, ਜੇ ਸਮੁੰਦਰ 'ਚ ਆ, ਪਤਾ ਨਹੀਂ ਕੀ ਹੋ ਜੇ। ਇਹ ਜਿਹੜਾ ਮਨ ਆ, ਕਈ ਵਾਰੀ ਕੱਖ 'ਤੇ ਵੀ ਡੁੱਲ ਜਾਂਦਾ, ਲੱਖ 'ਤੇ ਨਹੀਂ ਡੁੱਲਦਾ। ਹੁਣ ਜਿਹੜੀ ਚੋਰੀ ਆ ਉਹ ਲੱਖ ਦੀ ਵੀ ਉਨੀ ਅਤੇ ਕੱਖ ਦੀ ਵੀ ਉਨੀ ਆ। ਦੇਖੋ ਸੰਗਤ ਜੀ, ਇਨਸਾਨ ਦੇ ਜਾਮੇ ਵਿੱਚ ਆ ਕੇ ਗਲਤੀਆਂ ਹੋਣੀਆਂ ਇਹ ਸਹਿਜ ਸੁਭਾਈ ਗੱਲ ਆ ਵੀ ਹੋ ਜਾਂਦੀਆਂ।
ਤੇ ਇਹ ਬਹੁਤ ਵੱਡਾ ਗਾਉਣਾ ਵੀ ਕਿਸੇ ਦੇ ਪਰਦੇ ਕੱਜਣਾ, ਇਹ ਸਤਿਗੁਰ ਦਾ ਗਾਉਣਾ। ਇਹ ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਛੱਡ ਕੇ ਅਸੀਂ ਸਾਰੇ ਹੀ ਭੁੱਲਣਹਾਰ ਹਾਂ। ਇਹ ਸੰਸਾਰ ਦੇ ਵਿੱਚ ਜੇ ਕਿਸੇ ਸਿੱਖ ਤੋਂ ਗਲਤੀ ਹੋ ਜਾਵੇ, ਉਹਨੂੰ ਮਾਫ ਕਰ ਦੇਣਾ ਚਾਹੀਦਾ। ਇਸ ਕਰਕੇ ਕਈ ਵਾਰੀ ਨਾ ਅਸੀਂ ਕੀ ਕਰਦੇ ਹਾਂ, ਰੱਜ ਕੇ ਉਹਦਾ ਜਲੂਸ ਕੱਢਣ ਲੱਗ ਜਾਂਦੇ ਹਾਂ। ਅਸਲ ਗੱਲ ਤਾਂ ਇਹ ਹੈ ਸੰਗਤ ਜੀ ਕਿ ਅਸੀਂ ਅੰਦਰ ਦੀ ਰੂਹਾਨੀਅਤ ਨਹੀਂ ਵੇਖਦੇ। ਕਈ ਵਾਰੀ ਅਸੀਂ ਬਾਹਰਲੀ ਸਿੱਖੀ ਵੇਖੀ ਜਾਂਦੇ ਹਾਂ ਜਿਹੜੀ ਭੇਖ ਦੀ ਆ, ਅੰਦਰ ਕੀ ਆ ਬੰਦੇ ਦੇ ਉਹ ਸਾਨੂੰ ਬਿਲਕੁਲ ਨਹੀਂ ਪਤਾ। ਬਾਹਰੋਂ ਕੀ ਕਰ ਰਿਹਾ ਉਹਦੇ ਵੱਲ ਸਾਡਾ ਧਿਆਨ ਆ। ਜਦੋਂ ਵੀ ਸਾਡਾ ਆਸ-ਪਾਸ ਜਿਹੜੇ ਰਹਿਣ ਵਾਲੇ ਸਾਡੇ ਲੋਕ ਆ, ਕਈ ਵਾਰੀ ਕੋਈ ਗਲਤੀ ਕਰਦੇ ਆ, ਅਸੀਂ ਉਹਨੂੰ ਮਾਫ ਹੀ ਨਹੀਂ ਕਰ ਸਕਦੇ। ਤਾਂ ਸਾਨੂੰ ਕਿਸੇ ਦੇ ਜਿਹੜੇ ਔਗਣ ਆ ਉਹਨਾਂ ਦਾ ਰੌਲਾ ਨਹੀਂ ਪਾਉਣਾ ਚਾਹੀਦਾ। ਬੰਦੇ ਦਾ ਸੁਭਾਅ ਕੀ ਆ ਸੰਗਤ ਜੀ ਕਿ ਉਹ ਦੂਜਿਆਂ ਦੇ ਦੋਸ਼, ਦੂਜਿਆਂ ਦੀਆਂ ਕਮੀਆਂ ਤੂੜੀ ਵਾਂਗ ਉਡਾਉਣ ਨੂੰ ਮੂਹਰੇ ਕਾਹਲਾ ਹੁੰਦਾ। ਬੰਦੇ ਨੂੰ ਇਉਂ ਹੁੰਦਾ ਹੁਣ ਮੈਂ ਦੱਸ ਦਿਆਂ, ਸੱਤ ਪੁਸ਼ਤਾਂ ਤੱਕ ਉਹਦੀਆਂ ਭੰਡ ਕੇ ਰੱਖ ਦਿੰਦਾ ਤੇ ਆਪਦੇ ਦੋਸ਼, ਆਪਦੀਆਂ ਕਮੀਆਂ ਇਉਂ ਲੁਕੋ ਕੇ ਰੱਖਦਾ ਜਿਵੇਂ ਜੂਆ ਖੇਡਣ ਵਾਲਾ ਬੰਦਾ ਜੁਆਰੀ ਆਪਦੇ ਤਾਸ਼ ਦੇ ਪੱਤੇ ਲੁਕੋ ਲੁਕੋ ਰੱਖਦਾ, ਜਿਵੇਂ ਆਪਦੀ ਚਾਲ ਲੁਕਾਉਂਦਾ, ਇਉਂ ਆਪਦੀਆਂ ਚੀਜ਼ਾਂ ਨੂੰ ਲੁਕਾਉਂਦਾ, ਆਪਦੇ ਔਗਣਾਂ ਨੂੰ ਦੂਜਿਆਂ ਨੂੰ ਦੱਸਦਾ ਵੀ ਇਹ ਦੇਖੋ ਉਹ ਬੰਦੇ 'ਚ ਉਹ ਕਮੀ ਆ, ਪਰ ਇਹਨੂੰ ਆਪਣੀ ਪਛਾਣ ਨਹੀਂ ਆਉਂਦੀ ਵੀ ਮੇਰੇ ਵਿੱਚ ਕਿੰਨੀਆਂ ਕਮੀਆਂ ਨੇ। ਇਸ ਕਰਕੇ ਸੰਗਤ ਜੀ ਕਦੇ ਵੀ ਕਿਸੇ ਦੇ ਜਿਹੜੇ ਪਰਦੇ ਆ ਨਾ ਤੇ ਉਹਨਾਂ ਨੂੰ ਜੱਗ ਜ਼ਾਹਰ ਨਹੀਂ ਕਰਨਾ ਚਾਹੀਦਾ, ਕੱਜਣਾ ਚਾਹੀਦਾ, ਕਿਉਂਕਿ ਜਦੋਂ ਬਦਨਾਮੀ ਹੋਣੀ ਆ ਤਾਂ ਸਾਰਿਆਂ ਨੇ ਇਹੀ ਗੱਲ ਕਹਿਣੀ ਆ, ਲੈ ਗੁਰੂ ਦੇ ਸਿੱਖ ਇਹੋ ਜਿਹੇ ਹੁੰਦੇ ਆ। ਸੋ ਸਾਨੂੰ ਸਦਾ ਧਿਆਨ ਰੱਖਣਾ ਚਾਹੀਦਾ, ਮਨੁੱਖ ਗਲਤੀਆਂ ਦਾ ਪੁਤਲਾ ਹੈ। ਗੁਰਸਿੱਖਾਂ ਦੀ ਬਦਨਾਮੀ ਨਹੀਂ ਕਰਨੀ ਚਾਹੀਦੀ। ਜੇ ਉਹਨਾਂ ਕੋਲੋਂ ਕੋਈ ਗਲਤੀ ਵੀ ਹੋ ਜੇ, ਸੰਗਤ ਰੂਪ ਵਿੱਚ ਉਹਨਾਂ ਨੂੰ ਮਾਫੀ ਦੇ ਦੇਣੀ ਚਾਹੀਦੀ ਆ। ਮਹਾਰਾਜ ਬਖਸ਼ਣ ਯੋਗ ਨੇ। ਸੋ ਇਹ ਜਿਹੜੀ ਆ ਨਾ ਕਥਾ, ਇਹ 'ਚੋਂ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਜੇ ਇਹਨਾਂ ਸਾਖੀਆਂ ਨੂੰ ਅਸੀਂ ਸੁਣ ਕੇ ਸਮਝੀਏ, ਹਿਰਦੇ 'ਚ ਵਸਾ ਲਈਏ। ਗੁਰੂ ਸਾਹਿਬ ਜੀ ਨੇ ਉਹ ਚੋਰ ਨੂੰ ਅੰਨਾ ਕਿਉਂ ਕੀਤਾ? ਉਹਨੂੰ ਚਾਨਣ ਕਰਵਾਉਣ ਵਾਸਤੇ। ਉਹਦੀਆਂ ਅੱਖਾਂ ਬੰਦ ਕੀਤੀਆਂ, ਪਰ ਆਤਮਾ ਦੀਆਂ ਅੱਖਾਂ ਖੁੱਲ੍ਹ ਗਈਆਂ, ਮਨ ਦੀਆਂ ਅੱਖਾਂ ਖੁੱਲ੍ਹ ਗਈਆਂ, ਗਿਆਨ ਹੋ ਗਿਆ। ਇਹ ਗਿਆਨ ਪ੍ਰਾਪਤ ਕਰੀਏ ਸਤਿਗੁਰੂ ਜੀ ਤੋਂ, ਮਹਾਰਾਜ ਜੀ ਕਿਰਪਾ ਕਰਨ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।